ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੀਨ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਰਾਏ, ਸ੍ਰੀ ਹਰਿ ਕ੍ਰਿਸ਼ਨ ਸਭ ਧਿਆਈਐ, ਜਿਸ ਡਿਠੇ ਸਭ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਜਾਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਰ ਦਾ ਧਿਆਨ ਕਰਕੇ ਬੋਲੋ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ, ਤਪੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹਿ ਜੀ ਕੇ ਨਰ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜਿਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਿਭਾਈ, ਤਿਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਸ੍ਰੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਇ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਸ੍ਰੀ ਵਾਹਿਗੁਰੂ। ਦੇਹੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਸ੍ਰੀ ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਮੱਤ ਦਾ ਰਾਖਾ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦੇ ਚਰਨਾਂ ਕਮਲ ਵਿਖੇ ਅਰਦਾਸ ਬੇਨਤੀ ਜੋਦਰੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਦੁਖ ਅਨੁਸਾਰ। ਆਪ ਜੀ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ। ਆਪ ਜੀ ਦਰ ਘਰ ਦੇ ਪ੍ਰੀਤਵਾਨ ਭਾਈ ਸਾਗਰ, ਜਿਨ੍ਹਾਂ ਨੂੰ ਹੈਲਪਿੰਗ ਹੈਂਡ ਪੰਜਾਬ ਖੁਸ਼ੀਆਂ ਦੇ ਘਰ ਜਗਰਾਉਂ ਦੇ ਵੱਲੋਂ ਨਵਾਂ ਮੋਟਰਸਾਈਕਲ ਸੇਵਾ ਦੇ ਵਿੱਚ ਦਿੱਤਾ ਜਾਣਾ ਹੈ। ਸਤਿਗੁਰੂ ਜੀ, ਆਪ ਜੀ ਦੀ ਰਹਿਮਤ ਹੋਈ ਹੈ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਸਤਿਗੁਰੂ ਜੀ, ਪਰਿਵਾਰ ਦੇ ਵੱਲੋਂ ਅਰਦਾਸ ਬੇਨਤੀ ਅਤੇ ਹੈਲਪਿੰਗ ਹੈਂਡ ਪੰਜਾਬ ਖੁਸ਼ੀਆਂ ਦੇ ਘਰ ਜਗਰਾਉਂ ਦੇ ਵੱਲੋਂ ਸਤਿਗੁਰੂ ਜੀ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ ਇਹ ਸੇਵਾ ਨਵੇਂ ਮੋਟਰਸਾਈਕਲ ਦੀ ਜੋ ਦਾਤ ਹੈ, ਸਤਿਗੁਰੂ ਜੀ ਸੰਗਤਾਂ ਦੇ ਵੱਲੋਂ ਅਤੇ ਹੈਲਪਿੰਗ ਹੈਂਡ ਪੰਜਾਬ ਜਗਰਾਉਂ ਖੁਸ਼ੀਆਂ ਦੇ ਘਰ ਦੇ ਵੱਲੋਂ ਭਾਈ ਸਾਗਰ ਨੂੰ ਨਵੇਂ ਮੋਟਰਸਾਈਕਲ ਦਿੱਤੇ ਜਾ ਰਹੇ ਨੇ। ਸਤਿਗੁਰੂ ਜੀ ਆਪ ਜੀ ਨੇ ਅੰਗ ਸੰਗ ਸਹਾਈ ਹੋਣਾ, ਕਾਰੋਬਾਰ ਵਾਸਤੇ, ਤਰੱਕੀਆਂ ਵਾਸਤੇ ਸਤਿਗੁਰੂ ਜੀ ਉਹ ਮਿਹਰਾਂ ਭਰਿਆ ਹੱਥ ਰੱਖਣਾ ਜੀ। ਸਤਿਗੁਰੂ ਜੀ ਪਰਿਵਾਰਾਂ ਨੂੰ ਸਦਾ ਹੀ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਪਰਿਵਾਰਾਂ ਨੂੰ ਖੁਸ਼ੀਆਂ ਖੇੜਿਆਂ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਵੱਧ ਤੋਂ ਵੱਧ ਸੇਵਾ ਕਰਨ ਦੇ ਯੋਗ ਮੱਤ ਸੁਮੱਤ ਸਤਿਗੁਰੂ ਜੀ ਬਖਸ਼ਿਸ਼ ਕਰਨੀ ਜੀ। ਇਸ ਵਕਤ ਉਹਨਾਂ ਨੂੰ ਮੋਟਰਸਾਈਕਲ ਦੀਆਂ ਚਾਬੀਆਂ ਦਿੱਤੀਆਂ ਜਾਣੀਆਂ। ਸਤਿਗੁਰੂ ਜੀ, ਆਪ ਜੀ ਨੇ ਅੰਗ ਸੰਗ ਸਹਾਇਕ ਵਿੱਚ ਸਹਾਇਤਾ ਕਰਨੀ, ਸੁੱਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਸਤਿ ਸ੍ਰੀ ਅਕਾਲ।
ਬੰਦ ਕਰ ਦਿਓ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਆ ਜਾਓ, ਆ ਜਾਓ ਵੀਰ।
ਇੱਧਰ ਆਓ, ਇੱਧਰ
ਨਹੀਂ, ਆਓ ਸਾਰੇ ਆ ਜਾਓ, ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਧਰ ਨਾਲ ਆਓ ਤੁਸੀਂ। ਉਹ ਸਿੱਧੂ ਸਾਹਿਬ ਨਹੀਂ, ਹਾਂ ਬਸ।
ਲਓ ਜੀ ਵੀਰ ਜੀ, ਲਓ ਜੀ। ਸਤਿਗੁਰੂ ਜੀ ਸੁਹਾਂਡਣਾ ਕਰਨ, ਤੁਹਾਨੂੰ ਤਰੱਕੀਆਂ ਬਖਸ਼ਿਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਖੁਸ਼ੀਆਂ ਦੇ ਘਰ ਦੇ ਵਿੱਚ ਦੀਵਾਲੀ ਦਾ ਦਿਨ ਹੈ ਜੀ, ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ। ਅਕਾਲ ਪੁਰਖ ਨੇ ਕਿਰਪਾ ਕੀਤੀ, ਵਾਹਿਗੁਰੂ ਨੇ, ਪ੍ਰਭੂ ਰਾਮ ਦੀ ਕਿਰਪਾ ਹੋਈ। ਅੱਜ ਸਾਡਾ ਛੋਟਾ ਵੀਰ ਸਾਗਰ, ਜਿਹੜਾ ਜ਼ੋਮੈਟੋ ਦੇ ਵਿੱਚ ਨੌਕਰੀ ਕਰਦਾ ਸੀ, ਲਗਭਗ ਪਿਛਲੇ ਤਿੰਨ ਸਾਲਾਂ ਤੋਂ ਜ਼ੋਮੈਟੋ ਦੇ ਵਿੱਚ ਵੀਰ ਬੜੀ ਇਮਾਨਦਾਰੀ ਨਾਲ ਤੇ ਬੜੀ ਮਿਹਨਤ ਨਾਲ ਨੌਕਰੀ ਕਰਦਾ ਰਿਹਾ। ਸਾਗਰ ਕੱਲਾ ਕੱਲਾ ਮੁੰਡਾ ਆਪਣੇ ਮਾਪਿਆਂ ਦਾ, ਘਰ ਨੂੰ ਚਲਾਉਣ ਵਾਲਾ, ਸੰਭਾਲਣ ਵਾਲਾ ਇਹ ਇਕੱਲਾ ਹੀ ਸੀ। ਸਾਗਰ ਦੇ ਮੋਟਰਸਾਈਕਲ ਬਹੁਤ ਪੁਰਾਣਾ, ਕਿਸੇ ਤੋਂ ਮੋਟਰਸਾਈਕਲ ਲੈ ਕੇ ਚਲਾਉਂਦਾ ਸੀ ਤੇ ਸਾਗਰ ਦੇ ਮੋਟਰਸਾਈਕਲ ਦਾ ਇੰਜਣ ਸੀਜ਼ ਹੋ ਗਿਆ। ਉਸ ਹਾਲਾਤ 'ਚ ਨਹੀਂ ਸੀਗਾ ਇਹ ਕਿ ਵੀ ਉਹ ਹੁਣ ਉਹਦਾ ਇੰਜਣ ਦੁਬਾਰਾ ਬਣਾ ਸਕੇ ਤੇ ਇਹਨੂੰ ਉਹ ਮੋਟਰਸਾਈਕਲ ਕਬਾੜ 'ਚ ਵੇਚਣਾ ਪਿਆ ਤੇ ਮਜਬੂਰਨ ਉਹ ਕੰਮ ਛੱਡਣਾ ਪਿਆ। ਲਗਭਗ ਤਿੰਨ ਮਹੀਨਿਆਂ ਤੋਂ ਸਾਗਰ ਆਪਣੇ ਘਰ ਬੈਠਾ ਸੀ। ਜਦੋਂ ਕਿਤੇ ਕਿਸੇ ਦੋਸਤ ਦਾ ਮੋਟਰਸਾਈਕਲ ਮਿਲਣਾ, ਸਕੂਟਰੀ ਮਿਲਣੀ, ਤਾਂ ਉਹਨੇ ਕਹਿਣਾ ਵੀ ਤੂੰ ਮੇਰੇ ਵਾਲਾ ਸਾਧਨ ਲੈ ਲੈ ਤੇ ਦੋ ਚਾਰ ਗੇੜੇ ਜਿਹੜਾ ਤੇਰਾ ਕੋਡ ਚੱਲਦਾ, ਜ਼ੋਮੈਟੋ ਵਾਲਿਆਂ ਦਾ ਕੋਈ ਆਈਡੀ ਬਣੀ ਹੁੰਦੀ ਹੈ, ਉਹ ਚੱਲਦੀ ਹੁੰਦੀ ਹੈ, ਵੀ ਤੂੰ ਉਹਦੇ ਵਿੱਚ ਆਪਦਾ ਆਰਡਰ ਲੈ ਕੇ ਤੂੰ ਆਪਦਾ ਜਿੰਨਾ ਕੁ ਕਮਾਈ ਕਰ ਸਕਦਾ ਤੂੰ ਕਰਿਆ। ਸਭ ਤੋਂ ਪਹਿਲਾਂ ਤਾਂ ਉਹਨਾਂ ਦੋਸਤਾਂ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਗਰ ਦਾ ਇੰਨਾ ਸਾਥ ਦਿੱਤਾ। ਨਾਲ ਨਾਲ ਸਾਗਰ ਦੇ ਜਿਹੜੇ ਦੋਸਤ ਸੀਗੇ ਸੁਮਿਤ ਬਾਈ, ਉਹਨਾਂ ਨੇ ਸਾਨੂੰ ਇਹਦਾ ਦੱਸਿਆ ਇਹਦੇ ਬਾਰੇ, ਸਾਗਰ ਬਾਰੇ, ਕਿ ਇਹਦਾ ਮੋਟਰਸਾਈਕਲ ਵਿਕ ਚੁੱਕਿਆ, ਹੁਣ ਘਰੇ ਹੀ ਰਹਿੰਦਾ ਹੈ, ਬਹੁਤ ਔਖਾ ਹੈ ਇਸ ਟਾਈਮ। ਹਾਲਾਤ ਇੰਨੇ ਮਾੜੇ ਹੋ ਗਏ ਸੀਗੇ ਕਿ ਵੀ ਆਪਣੇ ਕੋਲ ਇੰਨੀ ਕੁ ਵੀ ਪੂੰਜੀ ਨਹੀਂ ਸੀ ਕਿ ਮੋਟਰਸਾਈਕਲ ਆਪ ਲੈ ਸਕੇ। ਜਦੋਂ ਪਤਾ ਲੱਗਾ ਦਿਨ ਆਉਣੇ ਸੀਗੇ, ਹਰ ਬੰਦਾ, ਹਰ ਇਨਸਾਨ ਇਹਨਾਂ ਦਿਨਾਂ ਦੇ ਵਿੱਚ ਆਪਣੇ ਤੇ ਬਹੁਤ ਖਰਚੇ ਕਰਦਾ, ਆਪਣੇ ਤੇ ਕੱਪੜੇ ਜਿਹੜੇ ਨਵੇਂ ਲੈ ਕੇ ਆਉਣੇ, ਆਪਣੇ ਘਰ 'ਚ ਨਵੇਂ ਸਾਧਨ ਲੈ ਕੇ ਆਉਣੇ। ਹਰ ਬੰਦਾ ਇਹ ਦਿਨ ਦੀਵਾਲੀ ਵਾਲੇ ਦਿਨਾਂ ਨੂੰ ਨਾ ਉਡੀਕਦਾ ਹੁੰਦਾ ਵੀ ਕਦੋਂ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਬਲਦੇ ਹੁੰਦੇ ਉਹਨਾਂ ਦਿਨਾਂ ਦੇ ਵਿੱਚ। ਬਹੁਤ ਸਾਰੇ ਉਹ ਲੋਕ ਜਿਹੜੇ ਜਿਨ੍ਹਾਂ ਦੇ ਕੰਮਕਾਰ ਆਮ ਦਿਨਾਂ 'ਚ ਬਹੁਤ ਘੱਟ ਹੁੰਦੇ ਨੇ, ਪਰ ਇਹਨਾਂ ਦਿਨਾਂ 'ਚ ਉਹ ਵੀ ਚੰਗੀ ਕਮਾਈ ਕਰਦੇ ਨੇ। ਫਿਰ ਸੋਚਿਆ ਕਿ ਕਿਉਂ ਨਾ ਸਾਗਰ ਵਰਗਾ ਬੰਦਾ ਆਪਣੀ ਦੀਵਾਲੀ, ਇਹਦੀ ਤਾਂ ਫਿਰ ਇਹ ਕਾਲੀ ਦੀਵਾਲੀ ਬਣ ਜਾਣੀ ਆ ਵੀ ਜੇ ਘਰੇ ਬੈਠਾ ਰਹੂਗਾ। ਇੰਨੀ ਮਿਹਨਤ ਕਰਨ ਵਾਲਾ ਨੌਜਵਾਨ ਮੁੰਡਾ, ਅੱਜ ਕੱਲ੍ਹ ਦੇ ਨੌਜਵਾਨ ਪੰਜਾਬ ਦੇ ਵਿੱਚ ਦੇਖੋ ਤੁਸੀਂ ਥਾਂ ਥਾਂ ਤੇ ਨਸ਼ਿਆਂ 'ਚ ਵੜੇ ਹੋਏ ਨੇ, ਤੇ ਸਾਗਰ ਵਰਗਾ ਭਰਾ ਜਿਹੜਾ ਮਿਹਨਤੀ ਇੱਕ ਬੰਦਾ ਘਰੇ ਬੈਠਾ, ਮਜਬੂਰੀ ਉਹਦੀ ਇਹ ਹੈ ਕਿ ਉਹ ਮੰਗ ਨਹੀਂ ਸਕਦਾ ਕਿਸੇ ਤੋਂ।
ਪ੍ਰਮਾਤਮਾ ਨੇ ਮਿਹਰ ਕੀਤੀ, ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ ਕਿਰਪਾ ਕੀਤੀ। ਅੱਜ ਸਾਡੇ ਕੋਲੇ ਸਰਦਾਰ ਚਮਕੌਰ ਸਿੰਘ ਸਿੱਧੂ ਜੀ ਆਏ ਹੋਏ ਨੇ ਕੈਨੇਡਾ ਤੋਂ, ਵੀਰੇ ਹੋਣੀ ਆਏ ਹੋਏ ਨੇ, ਜੈਨ ਸਾਹਿਬ ਨੇ, ਨਾਲ ਸਿੰਘ ਸਾਹਿਬ ਨੇ, ਤੇ ਪੂਰਾ ਦਾ ਪੂਰਾ ਪਰਿਵਾਰ ਸਾਡਾ ਇੱਥੇ ਬਲੱਡ ਡੋਨਰ ਫੈਮਿਲੀ ਨਾਲ ਵੀਰੇ ਹੋਣੀ, ਪਿੰਦਰ ਹੋਣੀ ਆਏ ਨੇ ਸਾਰੇ। ਸੋ ਇਹ ਹੈਲਪਿੰਗ ਹੈਂਡਸ ਦਾ ਪਰਿਵਾਰ ਹੈ ਜੀ ਪੂਰਾ। ਪਰਮਾਤਮਾ ਨੇ ਹਰੇਕ ਨੂੰ ਆਪਣੀਆਂ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਅੱਜ ਉਸ ਪਰਮਾਤਮਾ ਦਾ ਹੁਕਮ ਹੋਇਆ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਅਕਾਲ ਪੁਰਖ ਨੇ, ਵਾਹਿਗੁਰੂ ਦਾ ਹੁਕਮ ਹੋਇਆ ਤੇ ਅੱਜ ਸਾਗਰ ਨੂੰ ਨਵਾਂ ਜਿਹੜਾ ਮੋਟਰਸਾਈਕਲ ਇਸ ਘਰ ਦੇ ਵਿੱਚੋਂ ਦਿੱਤਾ ਜਾ ਰਿਹਾ ਜੀ। ਇਹ ਕਰਨ ਵਾਲਾ ਉਹ ਹੈ, ਮਾਲਕ ਹੈ, ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਕਿਸੇ ਨੂੰ ਇੱਕ ਤਿਣਕਾ ਵੀ ਭੇਟ ਕਰ ਸਕੀਏ। ਸਾਗਰ ਦੀ ਜਿਹੜੀ ਮੋਟਰਸਾਈਕਲ ਦੀ ਡਾਊਨ ਪੇਮੈਂਟ ਹੈ ਜੀ, ਜਿੰਨੀ ਵੀ ਬਣੀ ਸੀਗੀ, ਉਹ ਸਾਰੀ ਖੁਸ਼ੀਆਂ ਦੇ ਘਰ ਵੱਲੋਂ, ਹੈਲਪਿੰਗ ਹੈਂਡਸ ਪੰਜਾਬ ਵੱਲੋਂ ਜਿਹੜੀ ਭੇਟਾ ਕੀਤੀ ਗਈ ਏਜੰਸੀ ਦੇ ਵਿੱਚ। ਤੇ ਸਾਗਰ ਨੂੰ ਇਹੀ ਬੇਨਤੀ ਕੀਤੀ ਕਿ ਭਾਈ ਆਪਦੀ ਮਿਹਨਤ ਨਾਲ ਹੁਣ ਜਿਹੜੀ ਬਣਦੀ ਇਹਦੀ ਕਿਸ਼ਤ ਹੈਗੀ ਉਹ ਤੂੰ ਲਾਉਣੀ ਆ, ਤਾਂ ਕਿ ਵੀ ਤੈਨੂੰ ਆਪ ਨੂੰ ਵੀ ਫਿਕਰ ਰਵੇ। ਹਰ ਰੋਜ਼ ਤੂੰ ਇਹਨੂੰ ਆਪਣੇ ਬੱਚਿਆਂ ਵਾਂਗੂ, ਆਪਣੇ ਭਰਾਵਾਂ ਵਾਂਗੂ ਸਾਂਭ ਕੇ, ਆਪਦੇ ਵਾਂਗੂ ਸਾਂਭ, ਜਿਵੇਂ ਆਪਣੀ ਸਾਫ਼ ਸਫਾਈ ਰੱਖਣੀ ਤਾਂ ਇਹਨੂੰ ਵੀ ਸਾਂਭ ਕੇ ਭਾਈ ਇਹਨੇ ਤੈਨੂੰ ਰੋਟੀ ਦੇਣੀ, ਰੁਜ਼ਗਾਰ ਦੇਣਾ, ਤੇ ਆਪਦੀ ਤੂੰ ਮਿਹਨਤ ਕਰ। ਸੋ ਸਾਗਰ ਨੂੰ ਬਹੁਤ ਬਹੁਤ ਵਧਾਈਆਂ ਭਾਈ, ਮਹਾਰਾਜ ਤੈਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਬਖਸ਼ੇ ਵੀਰੇ। ਮਿਹਨਤ ਕਰ, ਤਰੱਕੀਆਂ ਕਰ, ਖੁਦ ਸੇਵਾ ਦੇ ਯੋਗ ਹੋ, ਖੁਦ ਕਿਸੇ ਨੂੰ ਜਾ ਕੇ ਕੋਈ ਨਾ ਕੋਈ ਗੁਰੂ ਦਾ ਹਿੱਸਾ ਕੱਢ। ਜਿਹੜੀ ਵੀ ਕਮਾਈ ਕਰੇਗਾ, ਜੇ ਤੇਰੀ ਜੇਬ ਦੇ ਵਿੱਚ ਉਹ ਪੈਸੇ ਪਾਉਣਾ ਜਾਂ ਕਿਸੇ ਗੱਲੇ 'ਚ ਪਾਉਣਾ ਤਾਂ ਬਿਨਾਂ ਵੇਖੇ ਹੱਥ ਪਾ ਕੇ ਕੱਢ ਲਈ, ਤਾਂ ਵੇਖਣ ਦੀ ਜ਼ਰੂਰਤ ਨਹੀਂ, ਗਿਣਨ ਦੀ ਲੋੜ ਨਹੀਂ। ਉਹ ਦਸਵਾਂ ਹਿੱਸਾ ਕੱਢਣਾ ਤਾਂ ਬਹੁਤ ਔਖਾ, ਕਮਾਈਆਂ ਲੋਕਾਂ ਕੋਲੇ ਬਹੁਤ ਨੇ, ਲੋਕ ਅਰਬਾਂ ਖਰਬਾਂ ਰੁਪਈਆ ਕਮਾਈ ਜਾਂਦੇ ਆ। ਜੇ ਆਪਾਂ ਦਸਵੇਂ ਹਿੱਸੇ ਦੀ ਗੱਲ ਕਰੀਏ ਤਾਂ ਸ਼ਾਇਦ ਸਾਨੂੰ ਸਰਕਾਰ ਦੀ ਲੋੜ ਨਾ ਪਵੇ, ਅਸੀਂ ਆਪ ਹੀ ਚਲਾ ਲਿਆ ਕਰੀਏ, ਕਿਉਂਕਿ ਜਿਹੜੀ ਸਾਡੀ ਸਰਕਾਰ ਨੇ ਜਿਹੜੇ ਸਿਧਾਂਤ ਚਲਾਏ ਨੇ ਨਾ, ਜੋ ਉਸ ਹਿਸਾਬ ਨਾਲ ਅਸੀਂ ਗੁਰੂ ਦਾ ਹਿੱਸਾ ਕੱਢਣ ਲੱਗ ਜਾਈਏ ਤਾਂ ਸਾਨੂੰ ਕਿਸੇ ਸਰਕਾਰ ਦੀ ਲੋੜ ਨਹੀਂ ਪੈਣੀ, ਆਪਾਂ ਆਪ ਹੀ ਇੱਕ ਦੂਜੇ ਦਾ ਸਹਾਰਾ ਬਣ ਕੇ ਆਪਣੀ ਜ਼ਿੰਦਗੀਆਂ ਨੂੰ ਚਲਾ ਸਕਦੇ ਹਾਂ। ਸੋ ਤੂੰ ਭਰਾਵਾ ਜਿੰਨਾ ਵੀ ਸਾਗਰ ਵੀਰ, ਮਹਾਰਾਜ ਕਿਰਪਾ ਕਰਨਗੇ, ਹਰ ਰੋਜ਼ ਭਾਵੇਂ ਥੋੜੇ ਤੋਂ ਥੋੜਾ ਕੱਢਣਾ, ਗੁਰੂ ਦਾ ਦਸਵੰਧ ਜ਼ਰੂਰ ਕੱਢਣਾ। ਸੋ ਸੰਗਤ ਜੀ ਅਰਦਾਸ ਕਰਿਓ ਸਾਡੇ ਭਰਾ ਵਾਸਤੇ, ਮਹਾਰਾਜ ਇਹਨੂੰ ਬਲ ਬਖਸ਼ੇ, ਹੋਰ ਮਿਹਨਤ ਕਰੇ, ਤਰੱਕੀਆਂ ਕਰੇ, ਇਸ ਨਵੇਂ ਸਾਧਨ ਤੇ ਇਹ ਸੇਫ ਵੀ ਰਵੇ, ਕਿਉਂਕਿ ਸੜਕ ਤੇ ਜਾਣਾ ਆਰਾਮ ਨਾਲ, ਇਹਦੇ ਲਈ ਅਰਦਾਸ ਕਰਿਓ ਕਿ ਇਹ ਸੇਫ ਰਵੇ, ਕਿਉਂਕਿ ਅੱਜ ਕੱਲ੍ਹ ਸੜਕਾਂ ਤੇ ਮੋਟਰਸਾਈਕਲਾਂ ਤੇ ਜਾਣਾ ਵੀ ਬਹੁਤ ਜ਼ਿਆਦਾ ਅਨਸੇਫ ਹੋਇਆ ਪਿਆ। ਸੋ ਸਾਡਾ ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਸਾਡੇ ਭਰਾ ਇੱਥੇ ਆਏ ਨੇ, ਸਾਡੇ ਜਿੰਨੇ ਵੀ ਮੌਜੂਦ ਨੇ ਆ ਇੱਥੇ, ਸੰਗਤਾਂ ਮੌਜੂਦ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੱਥੇ ਆਏ, ਆਪਣਾ ਸਮਾਂ ਕੱਢਿਆ। ਇੱਕ ਵਾਰ ਫੇਰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੋਟੋ ਕਰ ਲਈਏ ਬਈ ਇੱਥੇ ਹੁਣ।